ਕਿ ਆ ਜਿਹੜੇ ਪਿਛਲੇ ਵਿਧਾਇਕ, ਹੁਣ ਅੱਜ ਕੱਲ੍ਹ ਇੱਕ ਮੈਂ ਇਹਨਾਂ ਦੀ ਨਵੀਂ ਗੱਲ ਸੁਣ ਰਹੀ ਹਾਂ ਕਿ ਬਸ ਅਸੀਂ ਆ ਗਏ, 1.5 ਸਾਲ ਰਹਿ ਗਿਆ, ਅਸੀਂ ਆ ਗਏ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਇਹ ਤਾਂ ਪਹਿਲਾਂ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਵੀ ਨਹੀਂ ਬਣਨੀ, ਉਹ ਬਣ ਗਈ। ਫਿਰ ਇਹ ਕਹਿੰਦੇ ਸੀ ਇਹ ਤਾਂ ਨਵੇਂ, ਇਹਨਾਂ ਨੂੰ ਚਲਾਉਣੀ ਨਹੀਂ ਆਉਣੀ, ਉਹ ਵੀ ਚੱਲ ਗਈ। ਜਿਹੜਾ ਰਾਜਪੁਰੇ ਦੇ ਹਲਕੇ ਦੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਮੈਂ ਆ ਗਿਆ, 1.5 ਸਾਲ ਰਹਿ ਗਏ, ਤੁਸੀਂ ਗੁੰਡੇ ਹੋ। ਪਹਿਲਾਂ ਤਾਂ ਜਦੋਂ ਤੁਹਾਡਾ ਰਾਜ ਸੀਗਾ, ਤੁਸੀਂ ਇਹੀ ਕੀਤਾ, ਤੁਸੀਂ ਹੱਥ ਜੋੜੇ ਤੇ ਤੁਹਾਡੇ ਮੁੰਡੇ ਨੇ ਹੱਥ ਤੋੜੇ।
ਵੀ ਜਿਹੜੀ ਗੋਲਕ ਚੋਰਾਂ ਵਾਲੀ ਜਿਹੜੀ ਰਾਜਨੀਤੀ ਹੈ ਨਾ, ਇਹ ਸਾਡੀ ਮੰਦਰਾਂ ਤੇ ਸ਼ੁਰੂ ਕਰ ਰਹੇ ਆ। ਬਨੂੜ ਦੇ ਕੁਛ ਚੁਣਿੰਦੇ ਲੋਕ ਉਹ ਮੰਦਰਾਂ ਤੇ ਰਾਜਨੀਤੀ ਕਰਦੇ ਆ ਗੰਦੀ। ਤੇ ਜੁਗੋ ਜੁਗ ਅਟਲ ਹੈ, ਇਸੇ ਮਹਾਮਾਈ ਦਾ ਪ੍ਰਤਾਪ ਹੈ ਜਿਸ ਦੇ ਸਹਾਰੇ ਬਨੂੜ ਚੱਲ ਰਿਹਾ। ਇਹਨਾਂ ਦਾ ਤੁਸੀਂ ਦੇਖ ਲਓ ਕਿੰਨੇ ਚਿਰ ਤੋਂ ਗੋਲਕ ਨਾਲ ਹੋਇਆ ਕਿਆ ਹੈ, ਕਿਆ ਸੁਧਾਰ ਹੋਇਆ। ਇਸੇ ਤਰ੍ਹਾਂ ਮਾੜੀ ਤੇ ਚਲੇ ਜਾਓ, 900 ਰੁਪਏ ਸਕੁਏਅਰ ਫੁੱਟ ਤੱਕ ਜਗ੍ਹਾ ਵੇਚੀ ਗਈ ਹੈ। ਆਇਆ।
ਤੁਸੀਂ ਕੁਝ ਲੋਕਾਂ ਦੇ ਨਾਮ ਦੱਸੇ ਹੈ, ਕਿਉਂਕਿ ਸਾਰੀ ਮੈਨੇਜਮੈਂਟ ਇਸ 'ਚ ਬਦਨਾਮ ਹੋਏਗੀ।
ਹਾਂਜੀ।
ਠੀਕ ਹੈ, ਤੁਸੀਂ ਚਲੋ ਮੀਡੀਆ ਤੇ ਨਹੀਂ ਦੱਸਦੇ ਹੋਣੇ, ਮੈਡਮ ਨੂੰ ਦੱਸਦੇ ਉਹਨਾਂ ਦੇ ਨਾਮ?
ਹਾਂਜੀ ਹਾਂਜੀ, ਸਾਡੇ ਸਾਰੇ ਸ਼ਹਿਰ ਨੂੰ ਪਤਾ,
ਉਹਨਾਂ ਦੇ ਨਾਮ ਦੱਸਦੇ ਜਿਹੜੇ ਖਰਾਬ ਕਰ ਨਹੀਂ, ਤੁਸੀਂ ਗੱਲ ਤੁਸੀਂ ਆਵਾਜ਼ ਚੱਕ ਰਹੇ ਹੋ ਨਾ ਬਾਹਰ।
ਸਾਰੇ ਇਲਾਕੇ ਨੂੰ ਪਤਾ ਜੀ। ਚੌਧਰੀ ਸਾਹਿਬ, ਤੁਹਾਨੂੰ ਵੀ ਪਤਾ ਮੈਂ ਕਿਹਨਾਂ ਦੇ ਨਾਮ ਲੈ ਰਿਹਾ, ਕਿਹੜੀ ਮੈਨੇਜਮੈਂਟਾਂ ਦੀ ਗੱਲ ਕਰ ਰਿਹਾ।
ਕਿਉਂਕਿ ਉੱਥੇ ਇੱਕ ਅੜਚਨ ਸੀ, ਉੱਥੇ ਉਹ ਬਣਾ ਰਹੇ ਸੀ ਕਮਿਊਨਿਟੀ ਸੈਂਟਰ, ਪਰ ਉੱਥੋਂ ਦੇ ਲੋਕ ਕਹਿੰਦੇ ਸੀ ਬਾਬਾ ਸਾਹਿਬ ਅੰਬੇਦਕਰ ਕਮਿਊਨਿਟੀ ਸੈਂਟਰ ਬਣਾਓ। ਇਸ ਲੜਾਈ ਵਿੱਚ ਉਹਨਾਂ ਨੇ ਪੈਸੇ ਉੱਥੇ ਹੀ ਦੱਬ ਕੇ ਹੀ ਰੱਖੇ, ਕੁਝ ਕੀਤਾ ਨਹੀਂ ਹੈ। ਅਸੀਂ ਜਦੋਂ ਆਏ ਉਸ ਤੋਂ ਬਾਅਦ ਵੀ ਇਹਨਾਂ ਦੇ ਪ੍ਰਧਾਨ ਜੀ ਨੇ ਉਹ ਫਾਈਲ ਦੱਬ ਕੇ ਹੀ ਰੱਖੀ ਕਿ ਪਤਾ ਨਾ ਲੱਗੇ। ਇਹ ਕਹਿੰਦੇ ਸੀ ਅਸੀਂ 1000 ਕਰੋੜ ਰੁਪਏ ਦਾ ਵਿਕਾਸ ਕੀਤਾ, 1000 ਕਰੋੜ ਰੁਪਏ 'ਚ ਬਨੂੜ ਦੀਆਂ ਗਲੀਆਂ ਨਹੀਂ ਆਈਆਂ, 1000 ਕਰੋੜ ਰੁਪਏ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ। ਇਹ ਤਾਂ ਜਿਹੜਾ ਕੰਮ ਅਸੀਂ ਕਰ ਦਿੰਨੇ ਆ ਉਹ 'ਚ ਕਮੀਆਂ ਕੱਢਣ ਜਾਂ ਕਹਿੰਦੇ ਆ ਕਿ ਉਹਦਾ ਕ੍ਰੈਡਿਟ ਲੈਣ। ਮੈਂ ਕਹਿੰਦੀ ਹਾਂ ਕ੍ਰੈਡਿਟ ਲੈ ਲਓ, ਪਰ ਲੋਕਾਂ ਨੂੰ ਗੁੰਮਰਾਹ ਤਾਂ ਨਾ ਕਰੋ ਨਾ। ਸੌਰੀ, ਜੁਲਾਈ 'ਚ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਗੱਡੀ ਆ ਰਹੀ ਹੈ, ਇੱਕ ਹਾਈ ਕੋਰਟ 'ਚ ਇੱਕ ਫਰਲਾ ਪਾਤਾ, ਹਾਈ ਕੋਰਟ 'ਚ ਇੱਕ ਰਿਕੁਐਸਟ ਪਾਈ। ਉਹ 'ਚ ਕੀ ਲਿਖਿਆ ਵੀ ਇਹ 19 ਤੋਂ ਲੱਗੇ ਨੇ ਆਪਦੇ ਇਸ ਡਿਪਾਰਟਮੈਂਟ 'ਚ ਲੈਟਰ ਦੇਣ ਕਿ ਸਾਡੇ ਲਈ ਗੱਡੀ ਆ ਜੇ, ਪਰ ਇਹਨਾਂ ਨਹੀਂ ਹੋਇਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਹਨਾਂ ਦੇ ਵਕੀਲ ਸੀ ਉਹਨਾਂ ਨੇ ਕਿਹਾ ਜੀ ਸਾਡੀ ਅਰਜ਼ੀ ਤਾਂ ਲੈ ਲਓ, ਹਾਈ ਕੋਰਟ ਨੂੰ ਵੀ ਅਰਜ਼ੀ ਲੈ ਕੇ ਤੁਸੀਂ ਡਿਪਾਰਟਮੈਂਟ ਨੂੰ ਭੇਜ ਦਿਓ। ਹਾਈ ਕੋਰਟ ਨੇ ਇਹ ਨਹੀਂ ਕਿਹਾ ਇਹਨਾਂ ਨੂੰ ਗੱਡੀ ਦਿੱਤੀ ਜਾਵੇ। ਜੀ ਜਿਹੜਾ ਨਲਾਸ ਕੱਟ ਹੈ ਉਹ ਅਸੀਂ ਅਪਰੂਵ ਕਰਾਇਆ, ਹੁਣ ਧਮੋਲੀ ਦਾ ਅੰਡਰਪਾਸ ਵੀ ਅਪਰੂਵ ਹੋ ਗਿਆ, ਉਹਦਾ ਟੈਂਡਰ ਲੱਗਣਾ, ਹੁਣ ਇਹ ਕਹਿਣਗੇ ਉਹ ਵੀ ਅਸੀਂ ਕਰਾਇਆ। ਪਹਿਲਾਂ ਕਹਿੰਦੇ ਜੀ ਜਨਤਾ ਸਕੂਲ ਵਾਲਾ ਪੁਲ ਅਸੀਂ ਬਣਾਇਆ, ਜੇ ਤੁਸੀਂ ਬਣਾਇਆ ਸੀ ਫਿਰ ਉਹ ਵਿਚਾਲੇ ਕਿਉਂ ਲਟਕ ਰਿਹਾ ਸੀ?
ਜੇ ਮੈਂ ਕਿਹਾ 1000 ਕਰੋੜ ਦੇ ਸਾਨੂੰ ਹਿਸਾਬ ਦੇ ਦਿਓ, ਤਾਂ ਕਹਿੰਦੇ ਜੀ ਮੇਰੇ ਨਾਲ ਡਿਬੇਟ ਤੇ ਬੈਠੋ। ਮੈਂ ਕਿਉਂ ਬੈਠਾ? ਜਨਤਾ ਨੇ ਹਿਸਾਬ ਲੈਣਾ, ਮੈਂ ਤਾਂ ਨਹੀਂ ਲੈਣਾ ਨਾ। ਇਹਨਾਂ ਨੇ ਕੀ ਕੀਤਾ? ਲੋਕਾਂ ਨੂੰ ਕੁੱਟਿਆ। ਤੁਹਾਨੂੰ ਪਤਾ ਪੱਤਰਕਾਰਾਂ ਦੇ ਨਾਲ ਕਿਵੇਂ ਧੱਕੇ ਕੀਤੇ।
ਕੈਮਰੇ ਨਾਲ ਦੇਖੋ।
ਕੀ ਨਾਂ ਹੈ ਜੀ ਤੁਹਾਡਾ?
ਦਵਿੰਦਰਪੁਰੀ ਹੈ ਜੀ ਮੇਰਾ ਨਾਮ।
ਤੁਸੀਂ ਮੰਚ ਤੋਂ ਬਹੁਤ ਕੁਝ ਬੋਲੇ ਹੋ, ਕਿਉਂ ਛੱਡ ਕੇ ਆਏ ਹੋ ਕਾਂਗਰਸ ਪਾਰਟੀ ਨੂੰ?
ਹਾਂਜੀ, ਦਰਅਸਲ ਨਾ ਜੀ, ਮੈਂ ਅੱਜ ਤੇ ਨਾ ਜਦੋਂ ਬਨੂੜ ਇਲੈਕਸ਼ਨ ਹੋਇਆ ਤਾਂ ਉਸ ਟਾਈਮ ਮੈਂ ਫਲੈਕਸ ਲਾਏ ਤੇ ਬਨੂੜ ਵੀ ਜਿਹੜੀ ਗੋਲਕ ਚੋਰਾਂ ਵਾਲੀ ਜਿਹੜੀ ਰਾਜਨੀਤੀ ਹੈ ਨਾ, ਇਹ ਸਾਡੀ ਮੰਦਰਾਂ ਤੇ ਸ਼ੁਰੂ ਕਰ ਰਹੇ ਆ। ਬਨੂੜ ਦੇ ਕੁਛ ਚੁਣਿੰਦੇ ਲੋਕ ਉਹ ਮੰਦਰਾਂ ਤੇ ਰਾਜਨੀਤੀ ਕਰਦੇ ਆ ਗੰਦੀ, ਉਹ ਕਿਆ ਕਰਦੇ ਆ, ਆਸਥਾ ਕੇ ਨਾਮ ਤੇ ਵੋਟਾਂ ਵੇਚਦੇ ਆ। ਕੁਛ ਕੁ ਪਰਿਵਾਰ ਹੀ ਆ, ਉਹ ਇੱਧਰ ਵੀ ਆ, ਉਹ ਉੱਧਰ ਵੀ ਆ, ਉਹ ਪਰਲੇ ਪਾਸੇ ਵੀ ਆ। ਇਸ ਚੀਜ਼ ਕਰਕੇ ਮੇਰਾ ਜਦ ਨਾ ਕਿਸੇ ਵੀ ਪਾਰਟੀ ਨੇ ਸਾਥ ਨਹੀਂ ਦਿਆ, ਤੇ ਮੈਂ ਮੈਡਮ ਨੂੰ ਇਹ ਵਿਸ਼ਵਾਸ ਕਿਹਾ ਵੀ ਆਪਾਂ ਨੇ ਇੱਕ ਚੰਗਾ ਮੰਦਰਾਂ ਨੂੰ ਪ੍ਰਸ਼ਾਸਨ ਦੇਣਾ, ਜਿਹੜਾ ਮੰਦਰਾਂ ਨੂੰ ਚੰਗੀ ਤਰ੍ਹਾਂ ਪ੍ਰੋਪਰ ਚਲਾਵੇ ਤੇ ਮੰਦਰਾਂ ਦਾ ਪ੍ਰੋਪਰ ਖਿਆਲ ਰੱਖੇ। ਹੁਣ ਇਹ ਆਪਾਂ ਹਾਲ 'ਚ ਖੜ੍ਹੇ ਹਾਂ, ਇਹ ਬਨੂੜ ਦੇ ਇੱਕ ਵਪਾਰੀ ਨੇ ਬਣਾਇਆ, ਉਹ ਹੈਗਾ ਐਪਲ ਹਾਈਟ ਦਾ ਮਾਲਕ, ਜੋ ਬਹੁਤ ਪੁਰਾਣੇ ਸਮੇਂ ਤੋਂ ਲੁਧਿਆਣੇ ਰਹਿ ਰਹੇ ਆ। ਅੱਜ ਤੱਕ ਤੁਸੀਂ ਦੇਖ ਲਓ ਬੰਨੋ ਮਾਈ ਸਾਡੇ ਬਨੂੜ ਦੀ ਮਹਾਨ, ਜਿਹਦੇ ਹੀ ਅਸੀਂ ਬੱਚੇ ਹਾਂ ਤੇ ਜੁਗੋ ਜੁਗ ਅਟਲ ਹੈ, ਇਸੇ ਮਹਾਮਾਈ ਦਾ ਪ੍ਰਤਾਪ ਹੈ ਜਿਸ ਦੇ ਸਹਾਰੇ ਬਨੂੜ ਚੱਲ ਰਿਹਾ। ਇਹਨਾਂ ਦਾ ਤੁਸੀਂ ਦੇਖ ਲਓ ਕਿੰਨੇ ਚਿਰ ਤੋਂ ਗੋਲਕ ਨਾਲ ਹੋਇਆ ਕਿਆ ਹੈ, ਕਿਆ ਸੁਧਾਰ ਹੋਇਆ। ਇਸੇ ਤਰ੍ਹਾਂ ਮਾੜੀ ਤੇ ਚਲੇ ਜਾਓ, 900 ਰੁਪਏ ਸਕੁਏਅਰ ਫੁੱਟ ਤੱਕ ਜਗ੍ਹਾ ਵੇਚੀ ਗਈ ਹੈ। ਉਹ ਪੈਸੇ ਕਿੱਥੇ ਜਾ ਰਹੇ ਹੈ, ਕਿਆ ਹੋ ਰਿਹਾ, ਕਿਆ ਪੈਸੇ ਨਾਲ ਕਰ ਰਹੇ ਹੈ? ਆਪੇ ਪ੍ਰਧਾਨ ਹੈ, ਆਪੇ ਖਜ਼ਾਨਚੀ ਆ, ਆਪੇ ਸਾਰਾ ਕੁਛ ਹੈ।
ਤੁਸੀਂ ਕੁਝ
ਹਾਂਜੀ, ਨਹੀਂ ਜੀ, ਅਸੀਂ ਛਡਾਣੇ ਵਾਲੇ ਕੋਈ ਨਹੀਂ, ਸਾਡਾ ਤਾਂ ਆਸਥਾ ਦਾ ਕੇਂਦਰ ਹੈ।
ਲੋਕਾਂ ਦੇ
ਅਸੀਂ ਤਾਂ ਸ਼ਹਿਰ ਦੇ ਵਿੱਚ ਮੈਂ ਇੱਕ ਹੋਕਾ ਦੇਵਾਂਗੇ, ਸਾਰੇ ਲੋਕਾਂ ਨੂੰ ਘਰ ਘਰ ਜਾ ਕੇ ਜਗਾਵਾਂਗੇ ਵੀ ਸਾਰੇ ਜਣੇ ਮੰਦਰਾਂ ਦਾ ਜੋ ਵੀ ਲੇਖਾ ਜੋਖਾ ਇੱਕ ਸਾਈਨ ਬੋਰਡ ਤੇ ਆਵੇ ਵੀ ਇਹ ਵਾਧਾ, ਇਹ ਘਾਟਾ, ਇਹ ਆਇਆ।
ਤੁਸੀਂ ਕੁਝ ਲੋਕਾਂ ਦੇ ਨਾਮ ਦੱਸੇ ਹੈ, ਕਿਉਂਕਿ ਸਾਰੀ ਮੈਨੇਜਮੈਂਟ ਇਸ 'ਚ ਬਦਨਾਮ ਹੋਏਗੀ।
ਹਾਂਜੀ
ਠੀਕ ਹੈ, ਤੁਸੀਂ ਚਲੋ ਮੀਡੀਆ ਤੇ ਨਹੀਂ ਦੱਸਦੇ ਹੋਣੇ, ਮੈਡਮ ਨੂੰ ਦੱਸਦੇ ਉਹਨਾਂ ਦੇ ਨਾਮ, ਉਹਨਾਂ ਦੇ ਨਾਮ ਦੱਸਦੇ ਜਿਹੜੇ
ਹਾਂਜੀ ਹਾਂਜੀ, ਸਾਡੇ ਸਾਰੇ ਸ਼ਹਿਰ ਨੂੰ ਪਤਾ,
ਨਹੀਂ। ਤੁਸੀਂ ਗੱਲ, ਤੁਸੀਂ ਆਵਾਜ਼ ਚੱਕ ਰਹੇ ਹੋ ਨਾ ਬਾਹਰ।
ਸਾਰੇ ਇਲਾਕੇ ਨੂੰ ਪਤਾ ਜੀ। ਚੌਧਰੀ ਸਾਹਿਬ ਤੁਹਾਨੂੰ ਵੀ ਪਤਾ ਮੈਂ ਕਿਹਨਾਂ ਦੇ ਨਾਮ ਲੈ ਰਿਹਾ, ਕਿਹੜੀ ਮੈਨੇਜਮੈਂਟਾਂ ਦੀ ਗੱਲ ਕਰ ਰਿਹਾ।
ਅੱਜ ਸਾਡੇ ਲਈ, ਰਾਜਪੁਰੇ ਲਈ, ਬਨੂੜ ਲਈ ਬਹੁਤ ਹੀ ਵੱਡਾ ਖੁਸ਼ੀ ਦਾ ਦਿਨ ਹੈ ਕਿ ਅੱਜ ਬਨੂੜ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਕਾਂਗਰਸ ਨੂੰ ਛੱਡ ਕੇ ਤੇ ਬਸਪਾ ਨੂੰ ਛੱਡ ਕੇ ਬਹੁਤ ਸਾਰੇ ਸਾਥੀ ਆਮ ਆਦਮੀ ਪਾਰਟੀ ਜੁਆਇਨ ਹੋਏ ਨੇ, ਕਿਉਂਕਿ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜਦੋਂ ਅੱਛੇ ਕੰਮ ਦੇਖੇ ਤਾਂ ਇਹਨਾਂ ਨੇ ਮਨ ਬਣਾਇਆ ਕਿ ਅੱਛੇ ਕੰਮ ਕਰਨ ਲਈ ਅਸੀਂ ਵੀ ਪਾਰਟੀ 'ਚ ਜੁਆਇਨ ਹੋਈਏ। ਇਹ ਸਾਰੀ ਟੀਮ ਕਾਂਗਰਸ 'ਚ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਸੀਗੀ, ਪਰ ਜਦੋਂ ਉਹਨਾਂ ਨੇ ਕੰਪੈਰੀਜ਼ਨ ਕੀਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਟੀਮ ਕੀ ਕੰਮ ਕਰ ਰਹੀ ਹੈ ਔਰ ਪਹਿਲਾਂ ਇਹਨੇ ਕੀ ਕੀਤਾ, ਤਾਂ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰੀਏ ਤਾਂ ਕਿ ਅਸੀਂ ਆਪਦੇ ਬਨੂੜ ਲਈ ਕੁਝ ਕਰ ਪਾਈਏ।
ਮੈਡਮ, ਕੁਝ ਮੰਦਿਰ ਦੀ ਗੱਲ ਵੀ ਉਰੇ ਕੀਤੀ ਜਾ ਰਹੀ ਸੀ, ਕੋਈ ਗੋਲਕ ਵਗੈਰਾ ਦੀ, ਉਹ ਕੀ ਗੱਲ ਹੈ ਮੈਡਮ? ਬੜਾ ਤਿੰਨ ਚਾਰ ਵਾਰ ਲਿਆ ਗਿਆ ਨਾਮ।
ਬਿਲਕੁਲ ਬਿਲਕੁਲ, ਸਾਡੇ ਭਰਾ ਨੇ ਮੰਦਰ ਦੀ ਗੱਲ ਕੀਤੀ ਹੈ ਕਿ ਮੰਦਰਾਂ ਦੇ ਜਿਹੜੇ ਗੋਲਕ ਹੈ ਉਹ ਕੁਝ ਪਰਿਵਾਰ, ਚੰਦ ਪਰਿਵਾਰਾਂ ਦੇ ਹੱਥ ਵਿੱਚ ਨੇ। ਉਹ ਹੁਣ ਅਸੀਂ ਪਤਾ ਕਰਦੇ ਹਾਂ। ਸਾਰਾ ਮੰਦਰ ਸਾਂਝੇ ਹੈ ਸਭ ਦੇ, ਜੇ ਉਹ 'ਚ ਚੜਾਵੇ ਉਹ ਵੀ ਸਾਂਝਾ, ਉਹ ਵੀ ਮੰਦਰਾਂ ਦੇ ਕੰਮ ਆਉਣਾ ਚਾਹੀਦਾ, ਨਾ ਕਿ ਕੁਝ ਪਰਿਵਾਰਾਂ ਦੇ। ਤਾਂ ਅਸੀਂ ਇਹਦੀ ਵੀ ਪੂਰੀ ਇਨਕੁਆਇਰੀ ਕਰਕੇ ਇਹਨਾਂ ਨੂੰ ਵੀ, ਮੰਦਰਾਂ ਨੂੰ ਬਿਲਕੁਲ ਜਿਵੇਂ ਆਪਾਂ ਰਾਜਪੁਰੇ ਵਿੱਚ ਕਰ ਰਹੇ ਹਾਂ, ਜਨਤਾ ਦਾ ਮੰਦਰ ਹੈ, ਮੰਦਰਾਂ ਦਾ ਪੈਸਾ ਮੰਦਰ 'ਤੇ ਲੱਗੇ, ਨਾ ਕਿ ਕਿਸੇ ਦੇ ਘਰਾਂ 'ਚ ਜਾਵੇ।
ਮੈਡਮ, ਕਮਿਊਨਿਟੀ ਹਾਲ ਦੀ ਵੀ ਗੱਲ ਕਰ ਰਹੇ ਸੀ ਤੁਸੀਂ, ਜਿਹੜੇ ਪੈਸੇ ਵਾਪਸ ਗਏ ਆ, ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਵੀ ਤੁਸੀਂ ਆਏ ਹੋ ਤਾਂ ਪੈਸੇ ਵਾਪਸ ਭੇਜਤੇ ਹੈ, ਉਹਦੇ ਬਾਰੇ ਵੀ ਤੁਸੀਂ।
ਦੇਖੋ, ਬਹੁਤ ਸਾਰੀਆਂ ਗੱਲਾਂ ਨਾ ਪਬਲਿਕ ਨੂੰ ਨਹੀਂ ਪਤਾ ਹੁੰਦੀਆਂ। ਪਬਲਿਕ ਨੂੰ ਇਹ ਪਤਾ ਹੈ ਜੀ ਪੈਸੇ ਆਏ ਤੇ ਵਾਪਸ ਚਲੇ ਗਏ। ਜਿਹੜੇ ਪੈਸੇ ਆਏ ਸੀਗੇ ਸੈਂਟਰ ਵੱਲੋਂ ਆਏ ਸੀਗੇ, ਇਹ ਪੈਸੇ ਆਏ ਸੀ ਕਿ ਤੁਸੀਂ ਇੱਥੇ ਕਮਿਊਨਿਟੀ ਹਾਲ ਬਣਾਉਣਾ ਹੈ। ਕਮਿਊਨਿਟੀ ਹਾਲ ਇੱਥੇ ਬਣਨਾ ਸੀਗਾ, ਪਰ ਉਹਦੀ ਮਿਆਦ ਸੀ ਵੀ 31 ਮਾਰਚ ਤੱਕ 2022 ਤੱਕ ਉਹ ਬਣਨਾ ਚਾਹੀਦਾ ਸੀ, ਨਹੀਂ ਉਹਦੇ ਪੈਸੇ ਵਾਪਸ ਚਲੇ ਜਾਣੇ ਸੀਗੇ। ਅਸੀਂ ਤਾਂ 16 ਮਾਰਚ 2022 ਨੂੰ ਆਏ ਹਾਂ ਤੇ ਸਾਨੂੰ ਕਹਿੰਦੇ ਜੀ ਆ ਕੇ ਇਹਨਾਂ ਨੇ ਪੈਸੇ ਵਾਪਸ ਕਰਤੇ। ਇਹ ਕੀ ਕਰਦੇ ਸੀ 4 ਸਾਲ? 4 ਸਾਲ ਇਹਨਾਂ ਕੋਲੇ ਪੈਸੇ ਸੀਗੇ, ਇਹਨਾਂ ਦੀ ਮਨਸ਼ਾ ਹੀ ਨਹੀਂ ਸੀਗੀ, ਕਿਉਂਕਿ ਉੱਥੇ ਇੱਕ ਅੜਚਨ ਸੀ। ਉੱਥੇ ਉਹ ਬਣਾ ਰਹੇ ਸੀ ਕਮਿਊਨਿਟੀ ਸੈਂਟਰ, ਪਰ ਉੱਥੋਂ ਦੇ ਲੋਕ ਕਹਿੰਦੇ ਸੀ ਬਾਬਾ ਸਾਹਿਬ ਅੰਬੇਦਕਰ ਕਮਿਊਨਿਟੀ ਸੈਂਟਰ ਬਣਾਓ। ਇਸ ਲੜਾਈ ਵਿੱਚ ਉਹਨਾਂ ਨੇ ਪੈਸੇ ਉੱਥੇ ਹੀ ਦੱਬ ਕੇ ਹੀ ਰੱਖੇ, ਕੁਝ ਕੀਤਾ ਨਹੀਂ ਹੈ। ਅਸੀਂ ਜਦੋਂ ਆਏ ਉਸ ਤੋਂ ਬਾਅਦ ਵੀ ਇਹਨਾਂ ਦੇ ਪ੍ਰਧਾਨ ਜੀ ਨੇ ਉਹ ਫਾਈਲ ਦੱਬ ਕੇ ਹੀ ਰੱਖੀ ਕਿ ਪਤਾ ਨਾ ਲੱਗੇ। ਉਹ 31 ਮਾਰਚ ਨੂੰ ਜਦੋਂ ਪੈਸੇ ਵਾਪਸ ਚਲੇ ਗਏ, ਉਸ ਤੋਂ ਬਾਅਦ ਇਹਨਾਂ ਨੇ ਰੌਲਾ ਪਾਣਾ ਸ਼ੁਰੂ ਕਰਤਾ ਜੀ ਇਹ ਤਾਂ ਆਮ ਆਦਮੀ ਦੀ ਸਰਕਾਰ ਨੇ ਵਾਪਸ ਕਰਤੇ। ਅਸੀਂ
ਕਿਉਂ ਬਦਨਾਮ ਕਰ ਰਹੇ
ਤੇ ਇਹਨਾਂ ਦਾ ਕੰਮ ਹੀ ਹੈ ਜੀ, ਇਹਨਾਂ ਨੂੰ ਇੱਕੋ ਲੱਗਦਾ ਹੀ ਨਹੀਂ ਸੀ ਵੀ ਕੰਮ ਹੋ ਜਾਣਗੇ। ਜਿੰਨੇ ਕੰਮ ਰਾਜਪੁਰਾ 'ਚ, ਜਿੰਨੇ ਕੰਮ ਬਨੂੜ 'ਚ ਹੋ ਰਹੇ ਨੇ, ਇਹਨਾਂ ਨੂੰ ਉਮੀਦ ਨਹੀਂ ਸੀ। ਬਨੂੜ 'ਚ ਅਸੀਂ ਉਹ ਗਲੀਆਂ ਸੜਕਾਂ ਬਣਾ ਰਹੇ ਹਾਂ ਜਿਹੜੀਆਂ ਮੈਨੂੰ ਲੱਗਦਾ 30 30 40 40 ਸਾਲਾਂ ਤੋਂ ਸੜਕਾਂ ਨਹੀਂ ਬਣੀਆਂ ਸੀ। ਇਹ ਕਹਿੰਦੇ ਸੀ ਅਸੀਂ 1000 ਕਰੋੜ ਰੁਪਏ ਦਾ ਵਿਕਾਸ ਕੀਤਾ। 1000 ਕਰੋੜ ਰੁਪਏ 'ਚ ਬਨੂੜ ਦੀਆਂ ਗਲੀਆਂ ਨਹੀਂ ਆਈਆਂ, 1000 ਕਰੋੜ ਰੁਪਏ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ। ਇਹ ਤਾਂ ਜਿਹੜਾ ਕੰਮ ਅਸੀਂ ਕਰ ਦਿੰਨੇ ਆ ਉਹ 'ਚ ਕਮੀਆਂ ਕੱਢਣ ਜਾਂ ਕਹਿੰਦੇ ਆ ਕਿ ਉਹਦਾ ਕ੍ਰੈਡਿਟ ਲੈਣ। ਮੈਂ ਕਹਿੰਦੀ ਹਾਂ ਕ੍ਰੈਡਿਟ ਲੈ ਲਓ, ਪਰ ਲੋਕਾਂ ਨੂੰ ਗੁੰਮਰਾਹ ਤਾਂ ਨਾ ਕਰੋ ਨਾ।
ਮੈਡਮ, ਇੱਕ ਤੁਸੀਂ ਰਾਤੀ ਫਾਇਰ ਬ੍ਰਿਗੇਡ ਦੀਆਂ ਗੱਲ ਕਰ ਰਹੇ ਹੋ, ਰਾਤੀ ਫਾਇਰ ਬ੍ਰਿਗੇਡ ਦਾ ਉਦਘਾਟਨ ਹੋਇਆ ਤੇ ਮੈਡਮ ਨਾਲ ਦੀ ਨਾਲ ਹੀ ਕੰਬੋਜ ਸਾਹਿਬ ਨੇ ਇੱਕ ਪੋਸਟ ਪਾਈ ਹੈ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਐਫਰਟ ਦੇ ਨਾਲ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਅਸੀਂ ਪਾਈ ਸੀ ਕੋਈ ਰਿਟ, ਉਹ ਫਾਇਰ ਬ੍ਰਿਗੇਡਾਂ ਆ ਗਈਆਂ, ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੈ ਕੇ ਆਏ ਹਾਂ ਫਾਇਰ ਬ੍ਰਿਗੇਡ, ਉਹ ਕਹਿ ਰਹੇ ਕਿ ਅਸੀਂ ਲੈ ਕੇ ਆਏ ਫਾਇਰ ਬ੍ਰਿਗੇਡ। ਮੈਡਮ, ਵਿੱਚ ਦੀ ਗੱਲ ਹੈ ਕਿਆ?
ਦੇਖੋ, ਆ ਮੇਰੇ ਕੋਲੇ ਹਾਈ ਕੋਰਟ 'ਚ ਵੀ ਜਿਹੜੇ ਇਹਨਾਂ ਨੇ ਪਾਈ ਸੀ ਉਹ ਡਿਟੇਲ ਹੈ। ਇਹ ਕਹਿੰਦੇ ਆ ਜੀ ਮੈਂ 2019 ਤੋਂ ਲੱਗਿਆ ਹੋਇਆ ਸੀ ਵੀ ਰਾਜਪੁਰੇ ਫਾਇਰ ਬ੍ਰਿਗੇਡ ਆ ਜੇ। ਰਾਜਪੁਰੇ ਦੀ ਫਾਇਰ ਬ੍ਰਿਗੇਡ ਜਦੋਂ ਕਾਂਗਰਸ ਦੀ ਸਰਕਾਰ ਸੀ, ਇਹ 2019 ਤੋਂ ਲੈ ਕੇ 2022 ਤੱਕ ਨਹੀਂ ਲਿਆ ਸਕੇ। ਜਦੋਂ ਪਿੱਛੇ ਜੇ ਤੁਹਾਨੂੰ ਪਤਾ ਹੀ ਹੈ, ਜਦੋਂ ਅੰਮ੍ਰਿਤ 2 ਦਾ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ, ਸਾਡੇ ਮਾਨਯੋਗ ਮੰਤਰੀ ਸਾਹਿਬ ਆਏ ਸੀ, ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਫਾਇਰ ਬ੍ਰਿਗੇਡ ਦੀ ਗੱਡੀ ਚਾਹੀਦੀ ਹੈ, ਤਾਂ ਉਹਨਾਂ ਨੇ ਉੱਥੇ ਹੀ ਅਪਰੂਵ ਕਰਤੀ ਕਿ ਬਹੁਤ ਜਲਦੀ ਤੁਹਾਨੂੰ ਫਾਇਰ ਬ੍ਰਿਗੇਡ ਦੀ ਗੱਡੀ ਮਿਲ ਜੂਗੀ। ਇਹ ਹੋਇਆ 26 ਮਈ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਮਈ ਤੋਂ ਬਾਅਦ ਜੂਨ 'ਚ ਸੌਰੀ, ਜੁਲਾਈ 'ਚ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਗੱਡੀ ਆ ਰਹੀ ਹੈ, ਇੱਕ ਹਾਈ ਕੋਰਟ 'ਚ ਇੱਕ ਫਰਲਾ ਪਾਤਾ, ਹਾਈ ਕੋਰਟ 'ਚ ਇੱਕ ਰਿਕੁਐਸਟ ਪਾਈ, ਉਹ 'ਚ ਕੀ ਲਿਖਿਆ ਵੀ ਇਹ 19 ਤੋਂ ਲੱਗੇ ਨੇ ਆਪਦੇ ਇਸ ਡਿਪਾਰਟਮੈਂਟ 'ਚ ਲੈਟਰ ਦੇਣ ਕਿ ਸਾਡੇ ਲਈ ਗੱਡੀ ਆ ਜੇ, ਪਰ ਇਹਨਾਂ ਨਹੀਂ ਹੋਇਆ। ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇਹਨਾਂ ਦੇ ਵਕੀਲ ਸੀ, ਉਹਨਾਂ ਨੇ ਕਿਹਾ ਜੀ ਸਾਡੀ ਅਰਜ਼ੀ ਤਾਂ ਲੈ ਲਓ, ਹਾਈ ਕੋਰਟ ਨੂੰ ਵੀ ਅਰਜ਼ੀ ਲੈ ਕੇ ਤੁਸੀਂ ਡਿਪਾਰਟਮੈਂਟ ਨੂੰ ਭੇਜ ਦਿਓ। ਹਾਈ ਕੋਰਟ ਨੇ ਇਹ ਨਹੀਂ ਕਿ ਇਹਨਾਂ ਨੂੰ ਗੱਡੀ ਦਿੱਤੀ ਜਾਵੇ, ਹਾਈ ਕੋਰਟ ਨੇ ਸਿਰਫ ਅਰਜ਼ੀ ਐਕਸੈਪਟ ਕਰਕੇ ਡਿਪਾਰਟਮੈਂਟ ਨੂੰ ਭੇਜੀ ਹੈ। ਇਹਨਾਂ ਨੇ ਤਾਂ ਇੱਕੋ ਗੱਲ ਹੈ ਵੀ ਕੀਤੇ ਕਰਾਏ ਕੰਮ ਤੇ ਵਾਹ ਵਾਹ ਖੱਟਣੀ ਹੈ, ਇਹਨਾਂ ਆਪਦੀ ਸਰਕਾਰ 'ਚ ਨਹੀਂ ਲਿਆ ਸਕੇ। ਅਸੀਂ ਤਾਂ ਇੱਕ ਮੰਗੀ ਸੀ, ਜੇ ਇਹਨਾਂ ਦੇ ਕੀਤੇ ਹੁੰਦੇ ਤਾਂ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਦੋ ਆ ਰਹੀਆਂ ਨੇ। ਅਸੀਂ ਤਾਂ ਇੱਕ ਦਿਨ ਪਹਿਲਾਂ ਫੇਸਬੁੱਕ ਤੇ ਵੀ ਪਾਤਾ ਸੀ ਕਿ ਜੀ ਕੱਲ੍ਹ ਨੂੰ ਰਾਜਪੁਰਾ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਰਹੀਆਂ। ਇਹਨਾਂ ਦਾ ਕੰਮ ਹੀ ਇਹੀ ਹੈ ਵੀ ਜਿਹੜਾ ਕੰਮ ਅਸੀਂ ਕਰਾ ਦਈਏ ਵੀ ਮੈਂ ਕਰਵਾਇਆ। ਮੈਂ ਕਹਿੰਦੀ ਤੁਸੀਂ ਕ੍ਰੈਡਿਟ ਲੈ ਲਓ, ਮੈਂ ਕ੍ਰੈਡਿਟ ਲੈਣ ਨਹੀਂ ਆਈ, ਮੈਂ ਲੋਕਾਂ ਦੇ ਕੰਮ ਕਰਾਉਣ ਆਈ ਹਾਂ, ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ। ਕਦੇ ਦੂਸਰੇ ਕਹਿੰਦੇ ਆ ਜੀ ਜਿਹੜਾ ਨਲਾਸ ਕੱਟ ਹੈ ਉਹ ਅਸੀਂ ਅਪਰੂਵ ਕਰਾਇਆ, ਹੁਣ ਧਮੋਲੀ ਦਾ ਅੰਡਰਪਾਸ ਵੀ ਅਪਰੂਵ ਹੋ ਗਿਆ, ਉਹਦਾ ਟੈਂਡਰ ਲੱਗਣਾ, ਹੁਣ ਇਹ ਕਹਿਣਗੇ ਉਹ ਵੀ ਅਸੀਂ ਕਰਾਇਆ। ਪਹਿਲਾਂ ਕਹਿੰਦੇ ਜੀ ਜਨਤਾ ਸਕੂਲ ਵਾਲਾ ਪੁਲ ਅਸੀਂ ਬਣਾਇਆ, ਜੇ ਤੁਸੀਂ ਬਣਾਇਆ ਸੀ ਫਿਰ ਉਹ ਵਿਚਾਲੇ ਕਿਉਂ ਲਟਕ ਰਿਹਾ ਸੀ? ਉੱਥੇ ਹਡਲ ਸੀਗੀਆਂ, ਕਿਉਂ ਨਹੀਂ ਦੂਰ ਕੀਤੀਆਂ? ਅੱਜ ਮੈਂ MLA ਹਾਂ, ਜੇ ਕੋਈ ਹਡਲ ਹੈ ਤਾਂ ਮੇਰਾ ਫਰਜ਼ ਹੈ ਦੂਰ ਕਰਨ ਦਾ, ਇਹ ਥੋੜ੍ਹੀ ਵੀ ਲੋਕਾਂ ਦੇ ਕਾਰੋਬਾਰ ਬਰਬਾਦ ਕਰਾ ਦਈਏ। ਤਾਂ ਮੈਂ ਤਾਂ ਇਹੀ ਕਹਿੰਦੀ, ਹੁਣ ਮੈਂ ਹੋਰ ਵੀ ਦੱਸਦੀ ਹਾਂ, ਬਨੂੜ ਸਬ ਡਿਵੀਜ਼ਨ ਬਣਨ ਵਾਲਾ ਹੈ, ਹੁਣ ਇਹਨਾਂ ਨੇ ਕਹਿਣਾ ਜੀ ਉਹ ਵੀ ਮੈਂ ਬਣਾਇਆ ਸੀਗਾ। ਕਰਨ ਜੋ ਕਰਨਾ ਕਰਨ, ਪਰ ਪਬਲਿਕ ਸਭ ਜਾਣਤੀ ਹੈ, ਲੋਕਾਂ ਨੂੰ ਪਤਾ ਹੈ। ਜਦੋਂ ਇਹਨਾਂ ਦੀ ਮੰਗ ਇਹਨਾਂ ਦੀ ਸਰਕਾਰ ਨੇ ਨਹੀਂ ਮੰਗੀ ਤੇ ਹੁਣੇ ਕਰਵਾ ਕੇ ਲਿਆਣਗੇ। ਮੈਂ ਇਹਨਾਂ ਨੂੰ ਵੀ ਕਹਿੰਦੀ ਹਾਂ, ਤੁਸੀਂ ਬਹੁਤ ਚਿਰ ਲੋਕਾਂ ਨੂੰ ਗੁੰਮਰਾਹ ਕਰ ਲਿਆ, ਲੋਕਾਂ ਨੂੰ ਡਰਾ ਲਿਆ, ਲੋਕਾਂ ਨੂੰ ਕੁੱਟ ਲਿਆ, ਲੋਕਾਂ ਨੂੰ ਲੁੱਟ ਲਿਆ, ਪਰ ਹੁਣ ਲੋਕਾਂ ਨੂੰ ਗੁੰਮਰਾਹ ਕਰਨਾ ਛੱਡ ਦਿਓ। ਹੁਣ ਆਮ ਆਦਮੀ ਜਾਗ ਪਿਆ, ਆਮ ਆਦਮੀ ਦੀ ਸਰਕਾਰ ਆਈ ਹੈ, ਅਸੀਂ ਕੰਮ ਕਰ ਰਹੇ ਹਾਂ, ਕੰਮ ਕਰਨ ਸਾਨੂੰ ਦੇ ਦਿਓ। ਤੁਹਾਡੇ 1000 ਕਰੋੜ 'ਚ ਗੱਡੀਆਂ ਤਾਂ ਇੱਕ ਲੈ ਕੇ ਨਹੀਂ ਆ ਸਕੇ ਤੁਸੀਂ, ਤੇ ਤੁਸੀਂ ਗੱਲਾਂ ਕਰਦੇ ਹੋ ਵੀ ਇੰਨੀ ਅਸੀਂ ਡਿਵੈਲਪਮੈਂਟ ਕਰਾਈ। ਜੇ ਮੈਂ ਕਿਹਾ 1000 ਕਰੋੜ ਦੇ ਸਾਨੂੰ ਹਿਸਾਬ ਦੇ ਦਿਓ ਤਾਂ ਕਹਿੰਦੇ ਜੀ ਮੇਰੇ ਨਾਲ ਡਿਬੇਟ ਤੇ ਬੈਠੋ। ਮੈਂ ਕਿਉਂ ਬੈਠਾ? ਜਨਤਾ ਨੇ ਹਿਸਾਬ ਲੈਣਾ, ਮੈਂ ਤਾਂ ਨਹੀਂ ਲੈਣਾ ਨਾ। ਇਹਨਾਂ ਨੇ ਕੀ ਕੀਤਾ? ਲੋਕਾਂ ਨੂੰ ਕੁੱਟਿਆ, ਤੁਹਾਨੂੰ ਪਤਾ ਪੱਤਰਕਾਰਾਂ ਦੇ ਨਾਲ ਕਿਵੇਂ ਧੱਕੇ ਕੀਤੇ, ਸਭ ਨਾਲ ਧੱਕਾ ਕੀਤਾ। ਪਰ ਹੁਣ ਜਨਤਾ ਅਮਨ ਚੈਨ ਦੀ ਜ਼ਿੰਦਗੀ ਜੀ ਰਹੀ ਹੈ, ਉਹਨੂੰ ਜੀਣ ਦਿਓ ਤਾਂ ਕਿ ਰਾਜਪੁਰਾ ਹਲਕੇ ਨੂੰ ਅਸੀਂ ਤਰੱਕੀ ਕਰਨ ਆਏ ਹਾਂ ਤੇ ਤਰੱਕੀ ਕਰ ਦਈਏ।
ਸੋ ਮੈਡਮ, ਜਿੱਦਾਂ ਕਿ ਅੱਜ ਨਵਾਂ ਪਰਿਵਾਰ ਸ਼ਾਮਲ ਹੋਇਆ ਹੈ, ਕੀ ਜ਼ਿੰਮੇਵਾਰੀ ਦਿੱਤੀ ਜਾਣਗੀਆਂ ਨੌਜਵਾਨਾਂ ਨੂੰ, ਕਿਉਂਕਿ ਹਮੇਸ਼ਾ ਹੀ ਨੌਜਵਾਨਾਂ ਨੂੰ ਅੱਗੇ ਕੀਤਾ ਜਾਂਦਾ ਭਗਵੰਤ ਮਾਨ ਸਰਕਾਰ?
ਬਿਲਕੁਲ ਜੀ, ਮੈਂ ਇੱਕੋ ਹੀ ਗੱਲ ਕਹੂੰਗੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕੋ ਹੀ ਸੁਪਨਾ ਹੈ ਕਿ ਨੌਜਵਾਨ ਅੱਗੇ ਆਉਣ, ਕਿਉਂਕਿ ਅਗਲੀਆਂ ਪੀੜ੍ਹੀਆਂ ਇਹੀ ਹੈ ਜਿਨ੍ਹਾਂ ਨੇ ਪੰਜਾਬ ਨੂੰ ਸੰਭਾਲਣਾ ਹੈ। ਤਾਂ ਨੌਜਵਾਨਾਂ ਨੂੰ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ। ਨੌਜਵਾਨਾਂ ਲਈ ਪਲੇਗਰਾਊਂਡ ਹਰ ਪਿੰਡ 'ਚ, ਹਰ ਹਲਕੇ 'ਚ ਪਲੇਗਰਾਊਂਡ ਬਣ ਰਹੇ ਨੇ। ਆਪਣੇ ਹਲਕੇ 'ਚ ਵੀ I think 32 27 ਪਲੇਗਰਾਊਂਡਾਂ ਦੀ ਸ਼ੁਰੂਆਤ ਹੋ ਰਹੀ ਹੈ। ਅਗਲੇ ਹਫਤੇ ਤੋਂ ਇਹਨਾਂ ਦੇ ਨੀਂਹ ਪੱਥਰ ਰੱਖਣੇ ਸ਼ੁਰੂ ਹੋ ਜਾਣਗੇ, ਉਸ ਤੋਂ ਬਾਅਦ ਹੋਰ ਅਪਰੂਵ ਹੋ ਕੇ ਆਈ ਜਾਣਗੇ। ਤਾਂ ਆਮ ਆਦਮੀ ਪਾਰਟੀ ਨੌਜਵਾਨਾਂ ਦੀ ਪਾਰਟੀ ਹੈ, ਨੌਜਵਾਨਾਂ ਨੂੰ ਪੂਰਾ ਸਨਮਾਨ ਮਿਲੂਗਾ। ਔਰ ਇਹਨਾਂ ਨੇ ਕੋਈ ਮਾਨ ਲੈਣ ਲਈ ਪਾਰਟੀ ਜੁਆਇਨ ਨਹੀਂ ਕੀਤੀ, ਇਹਨਾਂ ਦੇ ਦਿਲ 'ਚ ਆਇਆ ਕਿ ਆਮ ਆਦਮੀ ਪਾਰਟੀ ਅੱਛੇ ਕੰਮ ਕਰ ਰਹੀ ਹੈ, ਅਸੀਂ ਪਾਰਟੀ ਜੁਆਇਨ ਹੋਈਏ, ਅਸੀਂ ਸਾਰੇ ਇੱਕ ਪਰਿਵਾਰ ਬਣ ਕੇ, ਇੱਕ ਦੂਜੇ ਦੀਆਂ ਬਾਹਾਂ ਬਣ ਕੇ ਰਾਜਪੁਰੇ ਨੂੰ ਅੱਗੇ ਲੈ ਕੇ ਜਾਵਾਂਗੇ।
ਪਾਰਟੀ ਤੋਂ ਤੁਸੀਂ ਛੱਡ ਕੇ ਕਿਹੜੀ ਪਾਰਟੀ ਛੱਡ ਕੇ ਆਏ ਹੋ?
ਹਰਜੋਤ ਸਿੰਘ ਬਾਜਵਾ। ਮੈਂ ਕਾਂਗਰਸ ਚੋਂ ਆਇਆ ਜੀ।
ਕਿਉਂ?
ਕਿਹੜੇ ਅਹੁਦਾ ਸੀ ਤੁਹਾਡੇ ਕੋਲ?
ਮੇਰੇ ਕੋਲ ਕੋਈ ਅਹੁਦਾ ਨਹੀਂ ਸੀ। ਮੈਂ ਅਹੁਦਿਆਂ ਲਈ ਨਹੀਂ ਜੀ ਪਾਰਟੀ 'ਚ, ਮੈਂ ਇੱਕ ਵਰਕਰ ਹਾਂ ਅਤੇ ਵਰਕਰ ਬਣ ਕੇ ਹੀ ਇੱਧਰ ਆਇਆ। ਮੈਂ ਇੱਧਰ ਵੀ ਕਿਸੇ ਅਹੁਦੇ ਲਈ ਨਹੀਂ ਆਇਆ ਜੀ।
ਇੱਧਰ ਆਉਣ ਦਾ ਕਾਰਨ ਕੀ ਹੈ?
ਬਸ ਇਹ ਪਾਰਟੀ ਦੇ ਕੰਮ ਦੇਖ ਕੇ ਇੱਧਰ ਆਇਆ ਜੀ। ਉਸ ਪਾਰਟੀ 'ਚ ਜੋ ਸਾਡੇ ਨਾਲ ਹੋਇਆ ਉਹ ਤਕਰੀਬਨ ਸਾਡੇ ਇਲਾਕੇ 'ਚ ਸਭ ਨੂੰ ਹੀ ਪਤਾ ਆ। ਅਸੀਂ 10 ਸਾਲ ਦੇਖੋ ਕਾਂਗਰਸ 'ਚ ਰਹਿੰਦੇ ਹੀ ਪਿਛਲੇ MC election 'ਚ ਮੇਰੇ 'ਤੇ ਗੋਲੀਆਂ ਚੱਲੀਆਂ।
ਥੋੜਾ ਥੋੜਾ ਬਰੀਫ ਕਰੋਗੇ ਕੁਝ, ਮਤਲਬ
ਕਾਂਗਰਸ ਦੇ ਯੂਥ ਆਗੂ ਹੀ ਸੀਗੇ, ਯੂਥ ਦਾ ਪ੍ਰਧਾਨ ਸੀਗਾ, ਉਹਨਾਂ ਨੇ ਮੇਰੇ 'ਤੇ ਗੋਲੀ ਚਲਾਈ। ਫਿਰ ਵੀ ਉਸ ਤੋਂ ਬਾਅਦ ਵੀ ਮੈਂ ਉੱਥੇ ਰਿਹਾ, ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹਦੇ 'ਤੇ ਪਰਚਾ ਹੋਊਗਾ। ਉਹ ਪਰਚਾ ਹੋਣ ਦੇ ਬਾਵਜੂਦ ਇਨਕੁਆਇਰੀ ਕਰਕੇ ਉਹ ਪਰਚਾ ਕੈਂਸਲ ਵੀ ਹੋ ਚੁੱਕਿਆ, ਜਿਹਦੇ ਬਾਰੇ ਮੈਨੂੰ ਕੁਛ ਪਤਾ ਨਹੀਂ। ਪਰ ਦੇਖੋ, ਮੈਂ ਉਸ ਪਾਰਟੀ 'ਚ ਵੀ ਇੱਕ ਪਰਿਵਾਰ ਦੀ ਤਰ੍ਹਾਂ ਸੀ ਕਿ ਮੈਂ ਇੱਕ ਪਰਿਵਾਰਕ ਮੈਂਬਰ ਬਣ ਕੇ ਮੈਂ ਬਹੁਤ ਦੇਰ ਰਿਹਾ। ਬਟ ਜਦੋਂ ਮੈਨੂੰ ਲੱਗਿਆ ਕਿ ਇਸ ਪਰਿਵਾਰ 'ਚ ਹੁਣ ਕਿਸੇ ਦੀ ਪੁੱਛ ਨਹੀਂ ਗੀ, ਤਾਂ ਮੈਂ ਆਪਣੇ ਸਾਥੀਆਂ ਨਾਲ ਆਮ ਆਦਮੀ ਮੇਰੇ ਨਾਲ ਅੱਜ 15 ਜਾਣੇ ਹੋਣਗੇ ਜੋ ਮੈਂ
ਕਿੰਨੇ ਕੁ ਸਾਥੀ ਤੁਸੀਂ ਨਾਲ ਲੈ ਕੇ ਆਏ ਆਪਣੇ, ਕਿੰਨੇ?
ਸਰ, ਜਿਹੜਾ ਤੁਸੀਂ ਦੱਸਿਆ ਕਿ ਵੀ ਧੱਕਾ ਹੋਇਆ, ਤੁਸੀਂ ਮੈਡਮ ਨੂੰ ਕੋਈ ਅਪੀਲ ਕਰੀ ਹੈ ਕਿ ਵੀ?
15 ਜਣੇ।
ਨਹੀਂ। ਦੇਖੋ, ਮੈਂ ਇਸ ਚੀਜ਼ਾਂ ਕਰਕੇ, ਕਿਸੇ ਲਾਲਚ ਦੇ ਕਰਕੇ ਜਾਂ ਆਪਣਾ ਕੰਮ ਕਰਾਉਣ ਲਈ ਇਸ ਪਾਰਟੀ 'ਚ ਨਹੀਂ ਆਇਆ। ਨਾ ਮੈਂ ਚਾਹੁੰਦਾ ਕਿ ਮੈਂ ਇਹਨਾਂ ਨੂੰ ਕਹਿ ਕੇ ਐਵੇਂ ਦਾ ਕੁਛ ਕਾਰਵਾਈ ਕਰਵਾਵਾਂ। ਮੈਂ ਇੱਧਰ ਆਇਆ, ਮੈਨੂੰ ਮਾਨ ਸਨਮਾਨ ਮਿਲੇ, ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਜੀ, ਬਸ ਸਾਡੇ ਇਲਾਕੇ 'ਚ ਕੰਮ ਹੋਣੇ ਚਾਹੀਦੇ ਨੇ।